ਅ, ਪਰਿਵਾਰ ਦੀ ਸਿਹਤ ਵਾਸਤੇ ਜਿਹੜਾ ਦਸ ਲੱਖ ਦਾ ਬੀਮਾ ਯੋਜਨਾ ਲੈ ਕੇ ਆਈ ਹੈ, ਕਿਸ ਤਰੀਕੇ ਨਾਲ ਵੇਖਦੇ ਹੋ?
ਤੇ ਜਿਹੜੀ ਗਰੀਬ ਜਨਤਾ ਸੀ, ਉਹਨਾਂ ਕੋ ਇਲਾਜ ਵਾਸਤੇ ਵੀ ਇੰਨਾ ਪੈਸਾ ਨਹੀਂ ਹੁੰਦਾ, ਤਾਂ ਤਾਂ ਕਿ ਉਹਨਾਂ ਕੋਲ ਇਲਾਜ ਨਹੀਂ ਕਰਾਇਆ ਜਾਂਦਾ, ਜਿਸ ਕਰਕੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਹੁਣ ਜੋ ਸਰਕਾਰ ਨੇ ਸਾਨੂੰ ਦਸ ਲੱਖ ਰੁਪਈਏ ਦਾ ਮੁਫਤ ਇਲਾਜ ਦਿੱਤਾ ਏ, ਤੇ ਇਸ ਦਾ ਫਾਇਦਾ ਸਾਰੇ ਗਰੀਬ ਜਨਤਾ ਜਾਂ ਅਮੀਰ ਜਨਤਾ ਸਾਰਿਆਂ ਨੂੰ ਹੀ ਇੱਕੋ ਜਿਹਾ ਹੀ ਹੋਏਗਾ।
ਹਾਂਜੀ, ਬਹੁਤ ਹੀ ਵਧੀਆ ਸਰਕਾਰ ਆ ਜੋ ਸਾਰਿਆਂ ਬਾਰੇ ਸੋਚਦੀ ਹੈ। ਇਹੋ ਜਿਹਾ ਪਹਿਲਾਂ ਕਦੀ ਇਹੋ ਜਿਹਾ ਹੋਇਆ ਹੀ ਨਹੀਂ ਸੀ ਜੋ ਇਸ ਵਾਰ ਹੋਇਆ। ਸਾਨੂੰ ਅਗਲੀ ਵਾਰੀ ਵੀ ਇਹੋ ਜਿਹੀ ਸਰਕਾਰ ਚਾਹੀਦੀ।
ਮੇਰੀ ਸੰਭਾਲ ਦੇ ਵਿੱਚ ਤੇ ਇੰਨੀ ਉਮਰ ਹੋ ਗਈ ਅਜੇ ਤੱਕ ਤੇ ਇਹੋ ਜਿਹੀ ਕੋਈ ਸਕੀਮ ਆਈ ਨਹੀਂ ਸੀ ਵੀ ਜਿਹੜਾ ਮੁਫਤ ਇਲਾਜ ਹੋ ਜੇ। ਅਜੇ ਤੱਕ ਇਹ ਕੰਮ ਹੋਇਆ ਹੀ ਨਹੀਂ ਜਿਹੜਾ ਇਹ ਕਰਨ ਰਹੇ ਨੇ।
ਬਿਲਕੁਲ।
ਹਾਂਜੀ, ਕੋਈ ਸ਼ਰਤ ਨਹੀਂ ਇਹਨਾਂ ਦੀ, ਫ੍ਰੀ ਇਲਾਜ ਆ।
ਸਤਿ ਸ਼੍ਰੀ ਅਕਾਲ, The Summer News Punjab ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸੱਤਾ 'ਚ ਸਰਕਾਰ ਆਈ ਤੇ ਸਰਕਾਰ ਵੱਲੋਂ ਆਪਣੇ ਵਾਅਦੇ ਜਿਹੜੇ ਕੀਤੇ ਸੀ, ਲਗਾਤਾਰ ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ। ਜੇ ਮੈਂ ਗੱਲ ਕਰਾਂ ਸਰਕਾਰ ਦੀ, ਮੇਨ ਮਕਸਦ ਸੀਗਾ ਜਦੋਂ ਸੱਤਾ 'ਚ ਸਰਕਾਰ ਆਈ ਸੀ ਤੇ ਉਹਦੇ ਵੱਲੋਂ ਸਿਹਤ ਸਹੂਲਤਾਂ ਅਤੇ ਸਿੱਖਿਆ ਦੀ ਗੱਲ ਕੀਤੀ ਗਈ ਸੀ। ਜਿਸ ਤਰੀਕੇ ਨਾਲ ਸਿੱਖਿਆ ਨੂੰ ਉੱਚਾ ਚੁੱਕਣ ਲਈ ਬਹੁਤ ਵਧੀਆ ਉਪਰਾਲੇ ਕੀਤੇ ਗਏ, ਉਸੇ ਤਰੀਕੇ ਨਾਲ ਹੀ ਹੁਣ ਸਿਹਤ ਨੂੰ ਲੋਕਾਂ ਦੀ ਦਾ ਧਿਆਨ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਅੰਦਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਜਿਹੜੀ ਅ, ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨਾਲ ਦਸ ਲੱਖ ਰੁਪਏ ਦਾ ਫ੍ਰੀ ਇਲਾਜ ਜਿਹੜਾ ਵਾ ਉਹ ਕੀਤਾ ਜਾਣਾ ਹੈ। ਜਿਸ ਤਰੀਕੇ ਨਾਲ ਕਿਸੇ ਵੀ ਵਰਗ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਪਾਰਟੀ ਦੇ ਦੇ ਵਰਕਰ ਦਾ, ਕਿਸੇ ਵੀ ਅ, ਧਰਮ ਦਾ ਕਹਿ ਸਕਦੇ ਆਪਾਂ, ਕਿਸੇ ਨੂੰ ਵੀ ਵੱਖਰਾ ਨਹੀਂ ਕੀਤਾ ਜਾਊਗਾ। ਹਰ ਵਰਗ ਦੇ ਜਿਹੜਾ ਲੋਕ ਹੈ, ਉਹਨਾਂ ਦਾ ਜਿਹੜਾ ਕਾਰਡ ਬਣੇਗਾ ਤੇ ਉਹਨਾਂ ਦਾ ਫ੍ਰੀ ਇਲਾਜ ਹੋਵੇਗਾ। ਉਸੇ ਨੂੰ ਲੈ ਕੇ ਖਾਸ ਤੌਰ ਤੇ ਅਸੀਂ ਹਲਕਾ ਅਜਨਾਲਾ ਦੇ ਪਿੰਡਾਂ 'ਚ ਮੌਜੂਦ ਹਾਂ। ਇਸ ਵੇਲੇ ਰਿਆੜ ਪਿੰਡ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਕੁਝ ਪਿੰਡ ਦੀਆਂ ਮਹਿਲਾਵਾਂ ਮੌਜੂਦ ਨੇ। ਆਪਾਂ ਖਾਸ ਤੌਰ ਤੇ ਉਹਨਾਂ ਮਹਿਲਾਵਾਂ ਨਾਲ ਗੱਲ ਕਰਾਂਗੇ ਕਿ ਇਸ ਇਲਾਜ ਨੂੰ ਇਹ ਮਹਿਲਾਵਾਂ ਕਿਸ ਤਰੀਕੇ ਨਾਲ ਵੇਖਦੀਆਂ ਨੇ, ਕਿਉਂਕਿ ਮਹਿਲਾਵਾਂ ਨੇ ਘਰ ਨੂੰ ਮੇਨਟੇਨੈਂਸ ਕਰਨਾ ਹੁੰਦਾ ਹੈ, ਘਰਾਂ ਦੀ ਜਿਹੜੀ ਅ, ਸਾਰਾ ਸਿਸਟਮ ਹੈ ਉਸ ਨੂੰ ਦੇਖਣਾ ਹੁੰਦਾ ਹੈ। ਇਸ ਨਾਲ ਸਾਡੇ ਨਾਲ ਮਹਿਲਾਵਾਂ ਮੌਜੂਦ ਨੇ, ਅਸੀਂ ਮਹਿਲਾਵਾਂ ਨਾਲ ਗੱਲ ਕਰਾਂਗੇ। ਅ, ਹਾਂਜੀ ਭੈਣ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਪਹਿਲੀ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਸੱਤਾ 'ਚ ਆਈ ਹੈ, ਜਿਸ ਨੇ ਤੁਹਾਡੀ ਸਿਹਤ ਅਤੇ ਅ, ਪਰਿਵਾਰ ਦੀ ਸਿਹਤ ਵਾਸਤੇ ਜਿਹੜਾ ਦਸ ਲੱਖ ਦਾ ਬੀਮਾ ਯੋਜਨਾ ਲੈ ਕੇ ਆਈ ਹੈ, ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਦੇਖੀਏ ਜੀ ਵੀ ਇਹ ਜ- ਆਮ ਆਦਮੀ ਦੀ ਜਿਹੜੀ ਪਾਰਟੀ ਦੀ ਸਰਕਾਰ ਹੈ ਨਾ, ਇਹਨੇ ਬੱਚਿਆਂ ਦੀ ਵਿੱਦਿਆ ਵਾਸਤੇ, ਸਿਹਤ ਵਾਸਤੇ ਸਾਰੇ ਹੀ ਜਿੰਨੇ ਵੀ ਵਾਅਦੇ ਕੀਤੇ ਸੀ, ਇਹਨਾਂ ਨੇ ਪੂਰੇ ਕੀਤੇ ਨੇ। ਕਿਉਂਕਿ ਜੋ ਹੁਣ ਸਿਹਤ ਬਾਰੇ ਅਸੀਂ ਗੱਲ ਕਰੀਏ ਤੇ ਜਿਹੜੀ ਗਰੀਬ ਜਨਤਾ ਸੀ, ਉਹਨਾਂ ਕੋ ਇਲਾਜ ਵਾਸਤੇ ਵੀ ਇੰਨਾ ਪੈਸਾ ਨਹੀਂ ਹੁੰਦਾ, ਤਾਂ ਤਾਂ ਕਿ ਉਹਨਾਂ ਕੋਲ ਇਲਾਜ ਨਹੀਂ ਕਰਾਇਆ ਜਾਂਦਾ, ਜਿਸ ਕਰਕੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਹੁਣ ਜੋ ਸਰਕਾਰ ਨੇ ਸਾਨੂੰ ਦਸ ਲੱਖ ਰੁਪਈਏ ਦਾ ਮੁਫਤ ਇਲਾਜ ਦਿੱਤਾ ਏ, ਤੇ ਇਸ ਦਾ ਫਾਇਦਾ ਸਾਰੇ ਗਰੀਬ ਜਨਤਾ ਜਾਂ ਅਮੀਰ ਜਨਤਾ ਸਾਰਿਆਂ ਨੂੰ ਹੀ ਇੱਕੋ ਜਿਹਾ ਹੀ ਹੋਏਗਾ।
ਪਰ ਇਹ ਅਜਿਹੀ ਪਹਿਲੀ ਸਰਕਾਰ ਆਈ ਆ ਜਿਸ ਨੇ ਤੁਹਾਡਾ ਅਤੇ ਤੁਹਾਡੀ ਸ- ਪਰਿਵਾਰ ਦਾ ਜਿਹੜਾ ਸਾਰੀ ਦਾ ਸਿਹਤ ਬੀਮੇ ਬਾਰੇ ਸੋਚਿਆ ਵਾ, ਸਿਹਤ ਬਾਰੇ ਸੋਚਿਆ ਵਾ, ਸਿਹਤ ਦੀ ਸਾਰ ਲੈਣ ਬਾਰੇ ਸੋਚਿਆ ਕਿ ਤੁਸੀਂ ਸਾਰੀ ਪਬਲਿਕ ਜਿਹੜੀ ਆ, ਮੇਰਾ ਦੇਸ਼ ਆ, ਉਹ ਫਿਟ ਰਵੇ, ਕਿਸ ਤਰੀਕੇ ਨਾਲ ਵੇਖਦੇ ਹੋ?
ਅਸੀਂ ਇਸ ਤਰੀਕੇ ਨਾਲ ਵੇਖਦੇ ਹਾਂ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਨ ਸਾਡੇ, ਅਤੇ ਜਿਨ੍ਹਾਂ ਨੇ ਜੋ ਵੀ ਵਾਅਦੇ ਕੀਤੇ ਨੇ ਉਹ ਪੂਰੇ ਕਰਨ ਡੇ ਨੇ। ਅਤੇ ਇਸ ਤਰ੍ਹਾਂ ਇਹ ਵੀ ਸਿਹਤ ਜਿਹੜੀ ਹੈ ਉਹ ਬਹੁਤ ਹੀ ਜ਼ਰੂਰੀ, ਸਭ ਤੋਂ ਪਹਿਲਾਂ ਸਾਡੀ ਸਿਹਤ ਹੀ ਹੈ ਜਿਹਦਾ ਅਸੀਂ ਧਿਆਨ ਰੱਖ ਸਕਦੇ ਹਾਂ।
ਹੁਣ ਤੁਹਾਨੂੰ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਮਿਲ ਜਾਣਾ ਆ, ਇਲਾਜ ਫ੍ਰੀ ਮਿਲ ਜਾਣਾ, ਕਿਸ ਤਰੀਕੇ ਨਾਲ ਵੇਖਦੇ ਹੋ? ਆਉਣ ਵਾਲੇ ਸਮੇਂ 'ਚ ਦਿਲ ਕੀ ਇਸ ਦੀ ਤਰੀਕੇ ਦੀ ਆਵਾਜ਼ ਦਿੰਦਾ ਹੈ ਜਿਸ ਸਰਕਾਰ ਵਾਸਤੇ ਗੱਲ ਕਰੀਏ ਤੇ?
ਜੇ ਸਰਕਾਰ ਵਾਸਤੇ ਗੱਲ ਕਰੀਏ ਤਾਂ ਦਿਲ ਇਹੋ ਹੀ ਆਵਾਜ਼ ਦਿੰਦਾ ਏ ਵੀ ਸਾਨੂੰ ਅਗਲੀ ਵਾਰ ਵੀ ਇਹੀ ਹੀ ਸਰਕਾਰ ਚਾਹੀਦੀ ਹੈ, ਜੋ ਕਿਉਂਕਿ ਗਰੀਬ ਜਨਤਾ ਦਾ, ਅਮੀਰ ਜਨਤਾ ਦਾ, ਕੋਈ ਜਾਤ ਪਾਤ ਦਾ ਨਹੀਂ ਗਾ, ਸਾਰਿਆਂ ਦਾ ਇੱਕੋ ਜਿਹਾ ਖਿਆਲ ਰੱਖਿਆ ਜਾਂਦਾ। ਇਸ ਕਰਕੇ ਸਾਨੂੰ ਮੁੱਖ ਮੰਤਰੀ ਦਾ ਫੇ ਫਿਰ ਇਹੀ ਸਾਨੂੰ ਚਾਹੀਦੇ ਨੇ ਜੋ ਆਮ ਆਦਮੀ ਦੇ ਬਣੇ ਹੋਏ ਨੇ।
ਅ, ਬਿਲਕੁਲ, ਜੇ ਗੱਲ ਕਰੀਏ ਜਦੋਂ ਪਹਿਲਾਂ ਇਹ ਬੀਮਾ ਯੋਜਨਾ ਸੀ ਨਹੀਂ ਸੀ ਹੈਗੀ, ਆਮ ਅਤੇ ਖਾਸ ਨੂੰ ਕਿਸ ਤਰੀਕੇ ਨਾਲ ਇਲਾਜ ਕਰਾਉਣਾ ਪੈਂਦਾ ਸੀ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਮੁਸ਼ਕਲਾਂ ਦਾ ਤਾਂ ਸਾਹਮਣਾ ਬਹੁਤ ਜ਼ਿਆਦਾ ਕਰਨਾ ਪੈਂਦਾ ਸੀ। ਕਈ ਜਿਹੜੇ ਗਰੀਬ ਜਨਤਾ ਸੀ ਉਹਨਾਂ ਨੂੰ ਇਲਾਜ ਵਾਸਤੇ ਪੈਸੇ ਨਹੀਂ ਹੁੰਦੇ, ਕਈਆਂ ਕੋਲ ਪੈਲੀਆਂ ਗਹਿਣੇ ਪਾਉਣੀਆਂ ਪੈਂਦੀਆਂ ਸੀ ਜਾਂ ਕਈ ਮੁਸ਼ਕਲਾਂ ਕਰਕੇ ਉਹਨਾਂ ਨੂੰ ਕਰਜ਼ਾ ਚੁੱਕਣਾ ਪੈਂਦਾ ਸੀ ਅਤੇ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਕਈ ਥਾਈਂ ਦਰ ਦਰ ਧੱਕੇ ਖਾਣੇ ਪੈਂਦੇ ਸੀ। ਇਸ ਕਰਕੇ ਭਗਵੰਤ ਮਾਨ ਦਾ ਬਹੁਤ ਬਹੁਤ ਹੀ ਸ਼ੁਕਰਾਨਾ ਕਰਦੀ ਸੀ ਸਾਰੀ ਹੀ, ਜੋ ਵੀ ਇਲਾਕਾ ਵਾਸੀ ਨੇ ਸਾਰੇ ਹੀ ਭਗਵੰਤ ਮਾਨ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਨੇ। ਧੰਨਵਾਦ।
ਅ, ਬਿਲਕੁਲ ਜੀ, ਪਹਿਲੀ ਵਾਰੀ ਇਹ ਸਰਕਾਰ ਆਈ ਆ ਜਿਹੜੀ ਇਹ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਲੈ ਕੇ ਆਈ ਆ, ਜਿਹੜਾ ਮੁਫਤ ਵਿੱਚ ਇਲਾਜ ਹੋਣਾ ਆ ਅਤੇ ਤੁਹਾਡੀ ਸਿਹਤ ਵਾਸਤੇ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਜੋ ਸਾਰੇ ਹੀ ਗਰੀਬ ਜਨਤਾ ਦਾ ਬਹੁਤ ਖਿਆਲ ਰੱਖਦੇ ਨੇ, ਕਿਉਂਕਿ ਹਰ ਗਰੀਬ ਕੋਲ ਇੰਨੇ ਪੈਸੇ ਨਹੀਂ ਆ ਜੋ ਆਪਣੇ ਪਰਿਵਾਰ ਦਾ ਇਲਾਜ ਕਰਾ ਸਕਣ।
ਪਰ ਦੇਖੋ, ਖਾਸ ਤੌਰ ਤੇ ਇਹਦੇ ਵਿੱਚ ਕੋਈ ਵੀ ਸ਼ਰਤ ਨਹੀਂ ਹੈਗੀ, ਬਿਨਾਂ ਸ਼ਰਤ ਤੋਂ ਜਿਹੜਾ ਇਹ ਇਹ ਕਾਰਡ ਬਣਨੇ ਨੇ, ਬਿਨਾਂ ਸ਼ਰਤ ਤੋਂ ਜਿਹੜਾ ਇਲਾਜ ਹੋਣਾ।
ਹਾਂਜੀ, ਪਹਿਲੀ ਵਾਰ ਸਰਕਾਰ ਆਈ ਹੈ ਅਜਿਹੀ ਜੋ ਇੰਨਾ ਸੋਚਣ ਦੀ ਸਾਰਿਆਂ ਬਾਰੇ, ਨਹੀਂ ਤਾਂ ਪਹਿਲਾਂ ਵੀ ਇਹੋ ਜਿਹਾ ਕੁਛ ਨਹੀਂ।
ਕਿਵੇਂ ਦੇਖਦੇ ਹੋ, ਅਜਿਹੀ ਸਰਕਾਰ ਹੈ ਜਿਹੜੀ ਤੁਹਾਡੇ ਅਤੇ ਤੁਹਾਡੇ ਪਰਿਵਾਰ ਬਾਰੇ ਸੋਚਦੀ ਆ, ਤੁਹਾਡੇ ਬੱਚਿਆਂ ਬਾਰੇ ਸੋਚਦੀ ਆ?
ਹਾਂਜੀ, ਬਹੁਤ ਹੀ ਵਧੀਆ ਸਰਕਾਰ ਆ ਜੋ ਸਾਰਿਆਂ ਬਾਰੇ ਸੋਚਦੀ ਹੈ। ਇਹੋ ਜਿਹਾ ਪਹਿਲਾਂ ਕਦੀ ਇਹੋ ਜਿਹਾ ਹੋਇਆ ਹੀ ਨਹੀਂ ਸੀ ਜੋ ਇਸ ਵਾਰ ਹੋਇਆ। ਸਾਨੂੰ ਅਗਲੀ ਵਾਰੀ ਵੀ ਇਹੋ ਜਿਹੀ ਸਰਕਾਰ ਚਾਹੀਦੀ।
ਬਿਲਕੁਲ, ਜੇ ਆਉਣ ਵਾਲੇ ਸਮੇਂ 'ਚ ਫਿਰ ਅ, ਸਤਾਈ ਦੀ ਇਲੈਕਸ਼ਨਸ ਆਈ ਜਾਣੀਆਂ ਨੇ, ਕਿਸ ਤਰੀਕੇ ਦਾ ਆਪਣੇ ਦਿਲ 'ਚ ਰੱਖਿਆ ਕਿ ਆਉਣ ਵਾਲੇ ਸਮੇਂ 'ਚ ਕਿਸੇ ਹੋਰ ਪਾਰਟੀ ਨੂੰ ਚੁਣਨਾ ਕਿ ਫਿਰ ਇਹ ਭਗਵੰਤ ਸਿੰਘ ਮਾਨ ਨੂੰ ਲੈ ਕੇ ਆਓਗੇ ਸਾਹਮਣੇ?
ਨਹੀਂ ਨਹੀਂ, ਇਹਨਾਂ ਨੂੰ ਹੀ ਚੁਣਾਂਗੇ ਕਿਉਂਕਿ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਗਰੀਬ ਜਨਤਾ ਦਾ, ਫਿਰ ਗਰੀਬ ਜਨਤਾ ਵੀ ਇਹਨਾਂ ਦਾ ਸੋਚੂਗੀ।
ਪਰ ਅਜਿਹੇ ਸਮੇਂ ਤੇ ਜਦੋਂ ਪਹਿਲਾਂ ਇਲਾਜ ਕਰਾਉਣਾ ਪੈਂਦਾ ਸੀ, ਕਿਸ ਤਰੀਕੇ ਦੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ ਸੀ, ਕਿਸ ਤਰੀਕੇ ਨਾਲ ਮੈਨੇਜ ਕੀਤਾ ਜਾਂਦਾ ਸੀ ਇਸ ਸਾਰੇ ਕੰਮ ਨੂੰ?
ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਧੱਕੇ ਖਾਣੇ ਪੈਂਦੇ ਸੀ, ਹੁਣ ਬਹੁਤ ਸਾਰੀਆਂ ਸਹੂਲਤਾਂ ਇਹੋ ਜਿਹੀਆਂ ਮਿਲ ਗਈਆਂ ਨੇ ਜੋ ਸਾਨੂੰ ਪਹਿਲਾਂ ਨਹੀਂ ਸੀ। ਹਰ ਜਗ੍ਹਾ ਸਰਕਾਰੀ ਹੋਸਪਿਟਲ ਜਿੱਥੇ ਮਰਜ਼ੀ ਚੱਲ ਜਾਓ, ਇਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ ਹੈ।
ਅ, ਬਿਲਕੁਲ ਜੀ, ਲਗਾਤਾਰ ਅਸੀਂ ਗੱਲ ਕਰ ਰਹੇ ਹਾਂ ਇੱਥੇ ਕੁਝ ਮਹਿਲਾਵਾਂ ਦੇ ਨਾਲ, ਕਿਉਂਕਿ ਲਗਾਤਾਰ ਸਾਡੇ ਨਾਲ ਇਸ ਪਿੰਡ ਦੀਆਂ ਮਹਿਲਾਵਾਂ ਅ, ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਸਾਡੀ ਕੋਸ਼ਿਸ਼ ਹੈਗੀ ਹੈ ਕਿ ਗਰਾਊਂਡ ਜ਼ੀਰੋ ਤੋਂ ਜਿਹੜਾ ਲੋਕਾਂ ਕੋਲੋਂ ਗੱਲਬਾਤ ਕੀਤੀ ਜਾਵੇ, ਗਰਾਊਂਡ ਜ਼ੀਰੋ ਦੀ ਜਿਹੜੀ ਰਿਪੋਰਟ ਆ ਉਹ ਲੋਕਾਂ ਤੱਕ, ਸਰਕਾਰਾਂ ਤੱਕ ਪਹੁੰਚਾਈ ਜਾਵੇ ਵੀ ਕਿ ਲੋਕ ਰੋਗ ਜਿਹੜੇ ਨੇ, ਗਰੀਬ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹ ਇਸ ਦਸ ਲੱਖ ਦੇ ਮੁਫਤ ਬੀਮਾ ਯੋਜਨਾ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ। ਹਾਂਜੀ ਮਾਤਾ ਜੀ, ਕੀ ਨਾਂ ਆ ਤੁਹਾਡਾ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜੀ ਇਹ ਸਿਹਤ ਬੀਮਾ ਯੋਜਨਾ ਜਿਹੜੀ ਸ਼ੁਰੂਆਤ ਕੀਤੀ ਗਈ ਹੈ?
ਮੇਰੀ ਸੰਭਾਲ ਦੇ ਵਿੱਚ ਤੇ ਇੰਨੀ ਉਮਰ ਹੋ ਗਈ ਅਜੇ ਤੱਕ ਤੇ ਇਹੋ ਜਿਹੀ ਕੋਈ ਸਕੀਮ ਆਈ ਨਹੀਂ ਸੀ ਵੀ ਜਿਹੜਾ ਮੁਫਤ ਇਲਾਜ ਹੋ ਜੇ। ਅਤੇ ਲੋਕਾਂ ਨੂੰ ਬੜੀ ਤਕਲੀਫ ਹੁੰਦੀ ਸੀ ਜਦੋਂ ਕੋਈ ਬਿਮਾਰ ਘਰ 'ਚ ਪੈ ਜਾਂਦਾ ਸੀ ਕੋਈ, ਅਤੇ ਬਹੁਤ ਜ਼ਿਆਦਾ ਹੀ ਸ਼ੁਕਰਾਨਾ ਅਸੀਂ ਇਹਨਾਂ ਦਾ ਕਰਦੇ ਹਾਂ। ਇਹਨਾਂ ਇੱਕ ਸਹੂਲਤ ਨਹੀਂ ਦਿੱਤੀ, ਇਹਨਾਂ ਬਹੁਤ ਸਹੂਲਤਾਂ ਦਿੱਤੀਆਂ। ਇਹਨਾਂ ਬੱਤੀ ਦੇ ਬਿੱਲ ਵੀ ਮਾਫ ਕੀਤੇ ਨੇ, ਉਹ ਵੀ ਬੜੀ ਜਾਨ ਸੌਖੀ ਆ। ਅਤੇ
ਪਹਿਲੀ ਵਾਰ ਹੋ ਰਿਹਾ ਕਿ ਕੋਈ ਸਰਕਾਰ ਆਈ ਹੈ ਜਿਹੜੀ ਦਸ ਲੱਖ ਰੁਪਏ ਦਾ ਮੁਫਤ ਇਲਾਜ ਦੇ ਰਹੀ ਆ ਤੇ ਨਾਲ ਨਾਲ ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਲਾਗੂ ਕੀਤੀ ਗਈ, ਕਿਸੇ ਤਰ੍ਹਾਂ ਦਾ ਕੋਈ ਭੇਦ ਨਹੀਂ ਰੱਖਿਆ ਗਿਆ ਕਿ ਕਿਸੇ ਇਸ ਬਰਾਦਰੀ ਦਾ ਬਣਨਾ ਹੈ ਕਾਰਡ, ਇਸ ਦਾ ਨਹੀਂ ਬਣਨਾ, ਜਾਂ ਢਾਈ ਕਿੱਲਿਆਂ ਤੋਂ ਥੱਲੇ ਵਾਲੇ ਦਾ ਬਣਨਾ ਆ, ਉੱਪਰ ਵਾਲੇ ਦਾ ਨਹੀਂ ਬਣਨਾ, ਮਤਲਬ ਸਭ ਨੂੰ ਇਨਕਲੂਡ ਕਰਕੇ ਜਿਹੜਾ ਕਾਰਡ ਬਣਾਏ ਜਾ ਰਹੇ।
ਹਾਂਜੀ, ਬਹੁਤ ਖੁਸ਼ ਹੈ, ਬਹੁਤ ਜ਼ਿਆਦਾ ਖੁਸ਼ ਹੈ ਇਹਨਾਂ ਇਸ ਸਰਕਾਰ 'ਤੇ। ਅਜੇ ਤੱਕ ਇਹ ਕੰਮ ਹੋਇਆ ਹੀ ਨਹੀਂ ਜਿਹੜਾ ਇਹ ਕਰਨ ਡਏ ਨੇ।
ਬਿਲਕੁਲ।
ਹਾਂਜੀ, ਕੋਈ ਸ਼ਰਤ ਨਹੀਂ ਇਹਨਾਂ ਦੀ, ਫਰੀ ਇਲਾਜ ਆ ਅਤੇ ਲੋਕ ਬੜੇ ਖੁਸ਼ ਨੇ, ਬਹੁਤ ਜ਼ਿਆਦਾ ਖੁਸ਼। ਸਾਰੀ ਇੱਕ ਕੋਈ ਕਿਸੇ ਜਾਤ ਪਾਤ ਦਾ ਨਹੀਂ ਵਿੱਚ ਕੋਈ ਹੈਗਾ ਵੀ ਕਿਆ ਫਲਾਣੇ ਦੇ ਬਣਨੇ ਨੇ, ਉਹਦੇ ਬਣਨੇ ਅਤੇ ਨਹੀਂ ਬਣਨੇ। ਸਾਰਿਆਂ ਦੇ ਇੱਕ ਬਣਾਉਣੇ ਉਹਨਾਂ, ਇੱਕੋ ਜਿਹੇ ਕਾਰਡ ਬਣਨੇ ਸਾਰਿਆਂ ਦੇ, ਅਮੀਰ ਦੇ, ਗਰੀਬ ਦੇ। ਬਹੁਤ ਖੁਸ਼ ਅਸੀਂ ਤਾਂ, ਧੰਨਵਾਦ ਕਰ ਨਹੀਂ ਸਕਦੇ ਸਰਕਾਰ ਦਾ ਜਿੰਨਾ ਸਰਕਾਰ ਕੰਮ ਕਰਨ ਡਈ ਹੈ।
ਅ, ਪਹਿਲੀ ਵਾਰੀ ਹੋਇਆ ਕਿ ਕੋਈ ਅਜਿਹੀ ਸਰਕਾਰ ਆਈ ਹੈ ਜਿਹੜੀ ਹਰ ਵਰਗ ਦੇ ਲੋਕ ਦਾ ਕਾਰਡ ਬਣਾ ਰਹੀ ਆ, ਹਰ ਅ, ਜ਼ਰੂਰਤਮੰਦ ਦੀ ਕਹਿ ਸਕਦੇ ਹਾਂ ਉਸ ਨੂੰ ਇਹਦਾ ਫਾਇਦਾ ਹੋਏਗਾ। ਅਰੇ ਮੈਂ ਗੱਲ ਨਾਲ ਖਾਸ ਤੌਰ ਤੇ ਗੱਲ ਹੈ ਕਿ ਪ੍ਰਾਈਵੇਟ ਬਹੁਤ ਸਾਰੇ ਹਸਪੀਟਲ ਨੇ ਜਿਹੜੇ ਦੇ ਵਿੱਚ ਯੂਜ਼ ਕੀਤੇ ਗਏ ਨੇ ਕਿ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਵੀ ਹਰ ਆਮ ਅਤੇ ਖਾਸ ਬੰਦੇ ਦਾ ਇਲਾਜ ਹੋ ਸਕਦਾ ਹੈ। ਚੰਡੀਗੜ੍ਹ ਦੇ ਵੀ ਬਹੁਤ ਸਾਰੇ ਹਸਪੀਟਲ ਵਿੱਚ ਪਾਏ ਗਏ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਪ੍ਰੋਗਰਾਮ, ਬੜਾ ਉਪਰਾਲਾ ਵਧੀਆ ਇਸ ਗੌਰਮੈਂਟ ਦਾ ਅਤੇ ਅਗਾਂਹ ਵੀ ਇਹੋ ਹੀ ਗੌਰਮੈਂਟ ਆਉਣੀ ਚਾਹੀਦੀ। ਅਗਾਂਹ ਵੀ ਅਸੀਂ ਇਹਨਾਂ ਨੂੰ ਵੋਟਾਂ ਪਾਵਾਂਗੇ ਅਤੇ ਇਹੋ ਗੌਰਮੈਂਟ ਆਵੇ ਅਤੇ ਦੁਨੀਆ ਸੌਖੀ ਰਹੂਗੀ।
ਬਿਲਕੁਲ ਅ, ਬਿਲਕੁਲ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਜਿੱਥੇ ਅਸੀਂ ਗੱਲ ਕਰ ਰਹੇ ਹਾਂ, ਹਰ ਪਾਸੇ ਇੱਕੋ ਗੱਲ ਹੁੰਦੀ ਆ। ਅ, ਹਾਂਜੀ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਜੋਗਿੰਦਰ ਕੌਰ।
ਮਾਤਾ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਸਰਕਾਰ ਦਾ ਉਪਰਾਲਾ ਜਿਹੜਾ ਦਸ?
ਅਸੀਂ ਚਾਹੁੰਦੇ ਫੇਰ ਗਾਂਹ ਇਹੋ ਸਰਕਾਰ ਆਵੇ ਤੇ ਉਹਨਾਂ ਨੂੰ ਵੋਟਾਂ ਪਾਈਏ। ਬਹੁਤ ਇਹਨਾਂ ਧੰਨਵਾਦ ਕੀਤਾ ਗਰੀਬਾਂ ਅਮੀਰਾਂ ਦਾ, ਜੋ ਸਭ ਇੱਕੇ ਅੱਖ ਨਾਲ ਵੇਖਣ ਡਏ। ਤੇ ਸਾਡਾ ਵੀ ਸਾਡਾ ਤਾਂ ਕੋਈ ਸੱਤੇ ਹੈ ਹੀ ਨਹੀਂ, ਤੇ ਆਪ ਹੀ ਕਰਕੇ ਤੇ ਆਪਣਾ ਇਲਾਜ ਆਪੇ। ਤੇ ਚਲੋ ਹੁਣ ਹੋ ਜੂ ਤੇ ਚੰਗਾ, ਗਾਂਹ ਢਿੱਲ ਮੱਠ ਹੋਵੇ ਤੇ ਬੰਦਾ ਚਲੇ ਤੇ ਜਾਵੇ ਕਾਟ ਲੈ ਕੇ।
ਪਹਿਲਾਂ ਕਿੰਨੀ ਕੁ ਮੁਸ਼ਕਲ ਹੁੰਦੀ ਸੀ ਵੀ ਜੀ ਜਦੋਂ ਕਾਰਡ ਨਹੀਂ ਸੀ ਬਣਿਆ?
ਪਹਿਲਾਂ ਮੁਸ਼ਕਲ ਭਾਜੀ, ਮੇਰਾ ਐਕਸੀਡੈਂਟ ਹੋਇਆ, ਮੇਰੀ ਬੇਟੀ ਤੇ ਜਵਾਈ ਮੇਰਾ ਲਈ ਫਿਰਦਾ ਰਿਹਾ, ਜੇ ਬੰਨ ਪੈ ਗਿਆ ਤੇ ਉਹ ਵੀ ਉਹੋ ਹੀ ਲਈ ਫਿਰਦੇ, ਸਾਂਭਿਆ ਨਹੀਂ ਕਿਸੇ ਨੇ, ਕਾਕਾ ਨਹੀਂ ਹੈਗਾ ਸਿਰ 'ਤੇ ਤੇ ਨਾ ਮਾਲਕੀ ਆ, ਤੇ ਆਪ ਹੀ ਕਰਦੇ ਆ ਮਿਹਨਤ ਮਜ਼ਦੂਰੀ ਤੇ ਕਰਕੇ ਰਖਾਈ ਦੀ।
ਪਰ ਹੁਣ ਅੱਜ ਇਹ ਦਸ ਲੱਖ ਰੁਪਏ ਦਾ ਕਾਰਡ ਬਣ ਜਾ ਰਿਹਾ, ਕੀ ਲੱਗਦਾ ਕਿ ਹੁਣ ਆਉਣ ਵਾਲਾ ਸਮਾਂ ਵਧੀਆ ਹੋ ਜਾਏਗਾ ਇਹਦੇ ਨਾਲ? ਕਾਫੀ ਆਸਾਨ।
ਵਧੀਆ ਵਧੀਆ, ਇਹੋ ਜਿਹੀ ਸਰਕਾਰ ਆਈ ਨਹੀਂ, ਆਈ ਤੀ ਆਈ ਆ ਤੇ ਚਲੋ ਗਾਂਹ ਫੇਰ ਇਹਨਾਂ ਨੂੰ ਵੋਟਾਂ ਪਾਵਾਂਗੇ, ਇਹੋ ਆਜੂ ਸਰਕਾਰ ਤੇ ਫੇਰ ਗਾਂਹ ਇਸੇ ਨੂੰ ਮਿਲਾਂਗੇ।
ਪਰ ਅਜਿਹੀ ਸਰਕਾਰ ਜਿਹੜੀ ਤੁਹਾਡੇ ਬਾਰੇ ਸੋਚਦੀ ਹੈ, ਤੁਹਾਡੇ ਪਰਿਵਾਰ ਬਾਰੇ ਸੋਚਦੀ ਆ, ਤੁਹਾਡੀ ਸਿਹਤ ਬਾਰੇ ਸੋਚਦੀ ਆ,
ਬਹੁਤ ਚੰਗਾ ਕੀਤਾ। ਹਾਂਜੀ ਹਾਂਜੀ, ਬਹੁਤ ਚੰਗਾ ਕੀਤਾ, ਬਹੁਤ ਵਧੀਆ ਕੰਮ, ਧੰਨਵਾਦ ਉਹਨਾਂ ਦੇ ਕਰਨ ਵਾਲਿਆਂ ਦੇ। ਤੇ ਚਲੋ ਸਾਡੀ ਵੀ ਗਰੀਬਾਂ ਦੀ ਸੁਣੀ ਗਈ। ਉਸ ਤਰ੍ਹਾਂ ਕਿੱਥੇ ਕਿਤੇ ਢਿੱਲ ਮੱਠ ਹੋ ਜਾਏ ਤੇ ਪੈਸਾ ਨਹੀਂ ਲੱਭਦਾ ਵੀ ਟੀਕਾ ਲਵਾ ਲਿਆਈਏ ਕਿਸੇ ਵੇ, ਤੇ ਇਸ ਤਰ੍ਹਾਂ ਹੀ ਚਲੋ ਮਹਾਰਾਜ ਸ਼ੁਕਰ ਕੀਤਾ ਉਹਨਾਂ ਦੀ ਘੜੀ ਨੂੰ।
ਲੱਗਦਾ ਸੀ ਕਿ ਕਿਸੇ ਵੇਲੇ ਬਹੁਤ ਸਾਰੇ ਲੋਕ ਪੈਸੇ ਨਾ ਹੋਣ ਕਰਕੇ ਹੀ ਬਿਮਾਰੀ ਖਣੋਂ ਮਰ ਜਾਂਦੇ।
ਹਾਂਜੀ ਹਾਂਜੀ, ਨਾ ਨਾ, ਹਾਂਜੀ ਹਾਂਜੀ, ਬਿਮਾਰੀ ਖੁਣਾ ਮਰ ਜਾਂਦੇ। ਹਸਪਤਾਲ ਬੇਟੀ ਨੂੰ ਲੈ ਕੇ ਰਹੇ, ਉੱਥੇ ਇਹੋ ਹੀ ਹਾਲ ਰਿਹਾ, ਬਹੁਤ ਮੰਦਾ ਹਾਲ ਰਿਹਾ ਲੋਕਾਂ ਦਾ। ਤੇ ਸਾਡੀ ਬੇਟੀ ਦਾ ਵੀ ਇਹੋ ਚੂਹਾ ਟੁੱਟਾ ਰਿਹਾ, ਤਿੰਨ ਤਿੰਨ ਚਾਰ ਸਾਲ ਹੋ ਗਏ ਹਸਪਤਾਲਾਂ ਦੇ ਵਿੱਚ, ਤੇ ਹੁਣ ਬਣਿਆ ਤੇ ਹੁਣ ਵਿਚਾਰੀ ਕੋ ਅਜੇ ਵੀ ਨਹੀਂ ਤੁਰਿਆ ਫਿਰਿਆ ਜਾਂਦਾ ਇੰਨਾ।
ਠੀਕ ਹੈ, ਬਿਲਕੁਲ। ਸਾਡੇ ਨਾਲ ਹੋਰ ਵੀ ਭੈਣ ਜੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਸਰਕਾਰ ਵੱਲੋਂ ਜਿਹੜੇ ਦਸ ਲੱਖ ਬੀਮਾ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਨ ਜਾ ਰਹੇ?
ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜਿਨ੍ਹਾਂ ਨੇ ਇਹ ਯੋਜਨਾ ਕੀਤੀ ਹੈ, ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਅਸੀਂ ਇਹਨਾਂ ਦਾ ਬਹੁਤ ਹੀ ਕੋਟਨ ਕੋਟਨ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬਹੁਤ ਹੀ ਵਧੀਆ ਕੀਤਾ ਹੈ। ਬਹੁਤ ਗਰੀਬ ਹਸਪਤਾਲਾਂ ਦੇ ਵਿੱਚ ਰੁਲਦੇ ਆ, ਬਹੁਤ ਬਹੁਤ ਪੈਸਾ ਲੱਗਦਾ ਆ ਅਤੇ ਗਰੀਬਾਂ ਕੋਲੋਂ ਹੁੰਦਾ ਹੀ ਨਹੀਂ ਇਲਾਜ, ਅਮੀਰਾਂ ਕੋਲੋਂ ਵੀ ਨਹੀਂ ਹੁੰਦਾ ਜਿੰਨਾ ਉਹ ਡਾਕਟਰ ਜਿਹੜੇ ਉਹ ਕਰਦੇ ਆ। ਬਹੁਤ ਹੀ ਆਈ ਸੀ ਯੂ ਦੇ ਵਿੱਚ ਲਾ ਛੱਡਦੇ, ਕਿੰਨਾ ਕਿੰਨਾ ਬਿੱਲ ਬਣਾ ਦਿੰਦੇ, ਇਹਨਾਂ ਤਾਰਿਆ ਹੀ ਨਹੀਂ ਜਾਂਦਾ ਬਿੱਲ ਜਿੰਨਾ ਕਿ ਉਹ ਬਣਾ ਦਿੰਦੇ ਆ। ਬਹੁਤ ਹੀ ਔਖਾ ਆ ਅਤੇ ਬਹੁਤ ਹੀ ਇਹ ਬਹੁਤ ਉਪਰਾਲਾ ਵਧੀਆ ਕੀਤਾ ਆ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਅਤੇ ਸ਼ੁਕਰ ਹੈ ਇਸ ਸਰਕਾਰ ਦਾ, ਫਿਰ ਵੀ ਇਹ ਸਰਕਾਰ ਆਵੇ।
ਪਹਿਲੀ ਵਾਰ ਹੋ ਰਿਹਾ ਕਿ ਦਸ ਲੱਖ ਰੁਪਏ ਦਾ ਫ੍ਰੀ ਮੁਫਤ ਇਲਾਜ ਹੋ ਰਿਹਾ, ਨਾਲ ਨਾਲ ਕਿਸੇ ਸ਼ਰਤ ਨਹੀਂ ਹੈਗੀ ਕੋਈ, ਬਿਨਾਂ ਸ਼ਰਤ ਤੋਂ ਜਿਹੜਾ ਇਹ ਇਹ ਕਾਰਡ ਬਣ ਰਿਹਾ, ਇਲਾਜ ਹੋ ਰਿਹਾ।
ਬਹੁਤ ਪਹਿਲੀ ਵਾਰ ਹੋ ਰਿਹਾ ਜੀ ਇਹ। ਭਾਈ ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਵੀ ਇਹ ਕੰਮ ਨਹੀਂ ਕੀਤਾ ਜਿਨ੍ਹਾਂ ਨੇ ਹੁਣ ਇਹ ਉਪਰਾਲਾ ਕੀਤਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ। ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ, ਬਹੁਤ ਧੰਨਵਾਦ ਇਹਨਾਂ ਦਾ ਜੀ।
ਅਜਿਹੀ ਸਰਕਾਰ ਹੈ ਜੋ ਤੁਹਾਡੇ ਬਾਰੇ ਸੋਚਦੀ ਹੈ, ਤੁਹਾਡੇ ਪਰਿਵਾਰ ਬਾਰੇ ਸੋਚਦੀ ਹੈ, ਤੁਹਾਡਾ ਦਿਲ ਕੀ ਕਹਿੰਦਾ, ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਨਾਲ ਸੋਚਦੇ ਹੋ ਸਰਕਾਰ ਬਾਰੇ?
ਸਾਡਾ ਦਿਲ ਬਿਲਕੁਲ ਖੁਸ਼ ਹੈ। ਅਸੀਂ ਕਹਿੰਦੇ ਆ ਕਿ ਇਹੀ ਸਰਕਾਰ ਆਵੇ ਅਤੇ ਇਹਨਾਂ ਨੇ ਬਹੁਤ ਉਪਰਾਲਾ ਵਧੀਆ ਕੀਤਾ। ਹੋਰ ਵੀ ਇਹਨਾਂ ਬੜੀਆਂ ਸਹੂਲਤਾਂ ਦਿੱਤੀਆਂ ਪਿੰਡਾਂ ਨੂੰ, ਬਹੁਤ ਹੀ ਇਹਨਾਂ ਨੇ ਉਪਰਾਲੇ ਕੀਤੇ ਆ। ਅਸੀਂ ਬਹੁਤ ਖੁਸ਼ ਹਾਂ।
ਪਰ ਜਿਸ ਤਰੀਕੇ ਨਾਲ ਮੈਂ ਗੱਲ ਕਰਾਂ, ਪਹਿਲਾਂ ਨਹੀਂ ਸੀ ਇਸ ਸਿਹਤ ਕਾਰਡ ਨਹੀਂ ਸੀ ਬਣਿਆ, ਸਿਹਤ ਬੀਮਾ ਯੋਜਨਾ ਕਾਰਡ ਨਹੀਂ ਸੀ ਬਣਿਆ, ਕਿਸੇ ਦਾ ਇਲਾਜ ਕਰਾਉਣਾ ਕਿੰਨਾ ਕੁ ਮੁਸ਼ਕਲ ਸੀ, ਕਿੰਨਾ ਕੁ ਔਖਾ ਹੁੰਦਾ ਸੀ ਇਲਾਜ ਕਰਾਉਣਾ?
ਬਹੁਤ ਹੀ ਔਖਾ, ਬਹੁਤ ਹੀ ਜ਼ਿਆਦਾ ਔਖਾ। ਜਦੋਂ ਵੀ ਤੁਹਾਨੂੰ ਦੱਸਿਆ ਕਿ ਉਹ ਹਸਪਤਾਲਾਂ ਦੇ ਵਿੱਚ ਆਈ ਸੀ ਯੂ ਦੇ ਵਿੱਚ ਪਾ ਦਿੰਦੇ ਆ ਨਾ, ਉਹਦੇ ਲੱਖਾਂ ਨਾਲ ਰੁਪਈਏ ਬਣਾ ਦਿੰਦੇ ਆ ਅਤੇ ਨਹੀਂ ਤਰਦੇ। ਅਮੀਰਾਂ ਕੋਲੋਂ ਵੀ ਨਹੀਂ ਤਰਦੇ, ਗਰੀਬਾਂ ਕੋਲ ਤਾਂ ਕਿੱਥੋਂ ਤਰਨੇ ਆ।
ਅਮੀਰਾਂ ਕੋਲ ਵੀ ਨਹੀਂ ਤਰਦੇ, ਇੰਨਾ ਇੰਨਾ ਪੈਸਾ ਬਣ ਜਾਂਦਾ ਹੈ ਅਤੇ ਬਹੁਤ ਹੀ ਔਖਾ ਹੈ। ਬਹੁਤ ਹੀ ਸ਼ੁਕਰ ਹੈ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਧੰਨਵਾਦ।
ਕੀ ਲੱਗਦਾ ਕਿ ਇਹ ਸਰਕਾਰ ਜਿਹੜੀ ਆ, ਭਗਵੰਤ ਸਿੰਘ ਮਾਨ ਦੀ ਸਰਕਾਰ, ਇੱਕ ਮਸੀਹਾ ਬਣ ਕੇ ਆਈ ਹੈ ਜਿਹੜੀ ਹਰ ਆਮ ਅਤੇ ਖਾਸ ਲੋਕਾਂ ਦਾ ਧਿਆਨ ਰੱਖਦੀ ਆ, ਸਿਹਤ ਸਹੂਲਤਾਂ ਦਾ ਖਾਸ ਤੌਰ ਤੇ ਧਿਆਨ ਰੱਖ ਰਹੀ ਹੈ?
ਬਿਲਕੁਲ ਬਿਲਕੁਲ ਵਧੀਆ ਜੀ, ਉਹਨਾਂ ਨੇ ਬਹੁਤ ਹੀ ਸਿਹਤ ਸਹੂਲਤਾਂ ਦਾ ਖਿਆਲ ਰੱਖਿਆ ਆ, ਬਹੁਤ ਹੀ ਵਧੀਆ ਕੀਤਾ ਉਪਰਾਲਾ, ਬਹੁਤਾ ਹੀ ਵਧੀਆ ਕੀਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕੋਟਨ ਕੋਟ ਧੰਨਵਾਦ ਕਰਦੇ ਹਾਂ ਅਤੇ ਇਹ ਉਪਰਾਲੇ ਕਰਦੇ ਰਹਿਣ ਅਤੇ ਆਉਣ ਵਾਲਾ ਵੀ ਸਮਾਂ ਇਹਨਾਂ ਦੇ ਉੱਤੇ ਵਧੀਆ ਰਹੇ।
ਅ, ਬਿਲਕੁਲ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਸੀ। ਅਸੀਂ ਇਸ ਵੇਲੇ ਹਲਕਾ ਅਜਨਾਲਾ ਦੇ ਪਿੰਡ ਰਿਆੜ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਮੁਹੱਲੇ ਦੀਆਂ ਬਹੁਤ ਸਾਰੀਆਂ ਮਹਿਲਾਵਾਂ ਮੌਜੂਦ ਨੇ, ਕਿਉਂਕਿ ਖਾਸ ਤੌਰ ਤੇ ਗਰਾਊਂਡ ਜ਼ੀਰੋ ਦੀ ਰਿਪੋਰਟ ਦੇ ਵਿੱਚ ਇਹ ਮਹਿਲਾਵਾਂ ਨੇ ਆਪਣੇ ਦੁੱਖ ਦੀ ਗੱਲ ਦੱਸਣੀ ਹੁੰਦੀ ਆ, ਸਹੀ ਤੌਰ ਤੇ ਗੱਲ ਦੱਸਣੀ ਹੁੰਦੀ ਆ। ਇਹ ਮਹਿਲਾਵਾਂ ਅੱਜ ਦੱਸ ਰਹੀਆਂ ਨੇ, ਕਿਤੇ ਨਾ ਕਿਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਜਿਹੜਾ ਧੰਨਵਾਦ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਸਰਕਾਰ ਅਜਿਹੀ ਆਈ ਆ ਜਿਸ ਨੇ ਸਭ ਤੋਂ ਪਹਿਲਾਂ ਸਿਹਤ ਸਹੂਲਤਾਂ ਵਾਸਤੇ ਖਾਸ ਤੌਰ ਤੇ ਆਮ ਅਤੇ ਖਾਸ ਨੂੰ ਇੱਕ ਪੈਟਰਨ 'ਚ ਰੱਖਿਆ ਤੇ ਹਰ ਤੌਰ ਨਾਲ, ਹਰ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਨ ਦੀ ਗੱਲ ਕੀਤੀ ਆ, ਉਹਨਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੀ ਗੱਲ ਕੀਤੀ ਆ। ਇਹ ਉਸ ਦਾ ਹਰ ਪੱਖੋਂ ਜਿਹੜਾ ਧੰਨਵਾਦ ਕੀਤਾ ਜਾ ਰਿਹਾ। ਨਾਲ ਨਾਲ ਖਾਸ ਤੌਰ ਤੇ ਗੱਲ ਕੀਤੀ ਜਾ ਰਹੀ ਹੈ ਕਿ ਸਾਡੇ ਦਿਲਾਂ ਦੇ ਅੰਦਰ ਹੁਣ ਭਗਵੰਤ ਮਾਨ ਵਸਿਆ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਸਰਕਾਰ ਇਸੇ ਤਰੀਕੇ ਨਾਲ ਆਪਣੇ ਕੰਮਕਾਰ ਕਰਦੀ ਰਹੀ ਤੇ ਅਸੀਂ ਭਗਵੰਤ ਸਿੰਘ ਮਾਨ ਦੇ ਨਾਲ ਜੁੜੇ ਹਾਂ ਤੇ ਹਰ ਪੱਖੋਂ, ਹਰ ਵੋਟ ਨਾਲ, ਹਰ ਸਪੋਰਟ ਨਾਲ ਅਸੀਂ ਭਗਵੰਤ ਸਿੰਘ ਮਾਨ ਦੇ ਨਾਲ ਜੁੜਾਂਗੇ। ਬਾਕੀ ਆਉਣ ਵਾਲਾ ਸਮਾਂ ਤੁਸੀਂ ਦੇਖੇ ਰਹੋ, ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਦਾ summer news ਪੰਜਾਬ ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।